ਕੱਲ ਸਰ ਗੁਲਦੀਪ ਸਿੰਘ ਧਾਲੀਵਾਲ ਸਾਹਿਬ ਨਾਲ ਬਹਿਸ ਅੰਦਰ ਹੋਈ ਸੀ। ਉਹ ਕਹਿੰਦੇ ਸੀ ਤੁਸੀਂ ਫੈਕਟ ਗਲਤ ਦੱਸ ਰਹੇ ਹੋ, ਇਹ ਤੇ ਸੈਂਟਰ ਨਾਲ ਟਾਕਸ ਵਾਸਤੇ ਕਿਸਾਨ ਆਏ ਸੀ। ਮੈਂ ਪੁੱਛਿਆ ਜੇ ਸੈਂਟਰ ਨਾਲ ਟਾਕਸ ਵਾਸਤੇ ਆਏ ਸੀ, ਤੁਹਾਡੇ ਮੰਤਰੀ ਵਿੱਚ ਟਾਕਸ ਵਿੱਚ ਕੀ ਕਰ ਰਹੇ ਸੀ, ਗੱਲਬਾਤ 'ਚ ਕੀ ਕਰ ਰਹੇ ਸੀ, ਤੇ ਡਿਟੈਂਸ਼ਨ ਕੀ ਪੰਜਾਬ ਪੁਲਿਸ ਨੇ ਕੀਤੀ ਕਿ ਪੈਰਾਮਿਲਟਰੀ ਫੋਰਸਸ ਨੇ ਕੀਤੀ? ਹੁਣ ਇਹ ਗੱਲ ਹੋਰ ਬੜੀ ਇੰਟਰਸਟਿੰਗ ਸਾਹਮਣੇ ਆਈ। ਕੱਲ ਜਿਹੜੇ ਨਾਨਕ ਸਿੰਘ ਜੀ ਨੇ, ਉਹਨਾਂ ਨੇ ਇੱਕ ਐਫੀਡੇਵਿਟ ਦਿੱਤਾ ਹੈ ਆਨਰੇਬਲ ਹਾਈ ਕੋਰਟ 'ਚ, ਜਿਹਦੇ ਵਿੱਚ ਉਹਨਾਂ ਨੇ ਖੁਦ ਤਸਲੀਮ ਕੀਤਾ ਕਿ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜੇ ਅਸੀਂ ਖਨੌਰੀ ਤੇ ਸ਼ੰਭੂ ਕਲੀਅਰ ਨਾ ਕਰਦੇ ਤੇ ਕਿਸਾਨ ਭਰਾ ਜਿਹੜੇ ਨੇ ਇਹ ਦਿੱਲੀ ਵੱਲ ਕੂਚ ਕਰਨ ਨੂੰ ਚੱਲ ਰਹੇ ਸੀ। ਤੋ ਇੱਥੋਂ ਸਾਫ਼ ਤੌਰ ਇਹ ਗੱਲ ਸਾਹਮਣੇ ਆ ਗਈ ਕਿ close tie up Ministry of Home Affairs ਦਾ, ਭਾਜਪਾ ਦਾ ਤੇ ਮਾਨ ਸਾਹਿਬ ਦੀ ਸਰਕਾਰ ਦਾ ਚੱਲ ਰਿਹਾ। ਜੋ ਕੁਝ ਵੀ ਇਹ ਹੋਇਆ, ਸਾਡਾ ਇਹ ਇੱਕ ਵਾਰ ਫੇਰ ਇਹੀ ਕਹਿਣਾ ਕਿ ਬੀਜੇਪੀ ਦੇ ਕਹਿਣ ਤੇ ਹੀ ਮਾਨ ਸਾਹਿਬ ਦੀ ਸਰਕਾਰ ਇਸ ਟਾਈਮ ਚੱਲ ਰਹੀ ਹੈ। ਉਹ ਜੋ ਜੋ ਕੁਝ ਵੀ ਅੱਜ ਪੰਜਾਬ 'ਚ ਹੋ ਰਿਹਾ, ਈਵਨ ਹੋਮ ਮਿਨਿਸਟਰ ਨੇ ਪਾਰਲੀਮੈਂਟ 'ਚ ਬੋਲਦੇ ਗੱਲ ਕਹੀ ਸੀ ਕਿ ਜਿਹੜਾ ਇੱਕ ਪੰਜਾਬ 'ਚ ਐਕਸ਼ਨ ਹੋਇਆ, ਭਾਵੇਂ ਸਾਡੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਆਪਣੇ ਮੁਤਾਬਕ ਐਕਸ਼ਨ ਕਰਵਾ ਲਿਆ। ਸੋ ਇਹ ਚੀਜ਼ ਕਲੀਅਰ ਕਰਦੀ ਹੈ ਇੱਕ ਸਿੱਕੇ ਦੇ ਦੋ ਪਹਿਲੂ, which is a bad omen for Punjab. ਇਹ ਪੰਜਾਬ ਵਾਸਤੇ ਕੋਈ ਚੰਗੀ ਗੱਲ ਨਹੀਂ।